ਪੁਠਕੰਡੇ ਦੀ ਸਹੀ ਵਰਤੋਂ, ਤੁਹਾਡਾ ਬੁਖਾਰ ਨਾ ਟੁੱਟਦਾ ਹੋਵੇ, ਤੁਹਾਨੂੰ ਸਰੀਰ ਦੇ ਉੱਪਰ ਕਿਸੇ ਵੀ ਤਰ੍ਹਾਂ ਦੀ ਖਾਜ ਦੀ ਸਮੱਸਿਆ ਹੋਵੇ ਜਾਂ ਫਿਰ ਤੁਹਾਨੂੰ ਸੁੱਕੀ ਖਾਂਸੀ ਹੋਵੇ, ਬੱਚੇ ਨੂੰ ਜਾਂ ਕਿਸੇ ਸਿਆਣੀ ਉਮਰ ਦੇ ਮੇਰੇ ਵੀਰ ਭੈਣ ਨੂੰ, ਇਹਨਾਂ ਤਿੰਨਾਂ ਚੀਜ਼ਾਂ ਦੇ ਉੱਪਰ ਤੁਸੀਂ ਆਪਣੀ ਪਕੜ ਬਣਾ ਸਕਦੇ ਹੋ ਸਿਰਫ ਪੁਠਕੰਡੇ ਦੀ ਮਦਦ ਦੇ ਨਾਲ। ਤੁਹਾਨੂੰ ਕਿਸੇ ਵੀ ਪ੍ਰਕਾਰ ਦੀ ਸਰੀਰ ਦੇ ਉੱਪਰ ਖਾਰਚ, ਮਤਲਬ ਖਾਜ ਹੁੰਦੀ ਹੈ, ਤਾਂ ਤੁਸੀਂ ਪੁਠਕੰਡੇ ਦੀ ਜੜ੍ਹ ਲੈਣੀ ਹੈ ਜੀ। ਪੁਠਕੰਡੇ ਦੀ ਜੜ੍ਹ ਲੈ ਕੇ ਉਸ ਨੂੰ ਧੋ ਕੇ ਕੁੱਟ ਲੈਣਾ ਹੈ। ਕੁੱਟਣ ਤੋਂ ਬਾਅਦ ਜਿਹੜਾ ਉਸ ਦਾ ਪਾਣੀ ਨਿਕਲੇਗਾ, ਉਸ ਪਾਣੀ ਨੂੰ ਤੁਸੀਂ ਆਪਣੇ ਸਰੀਰ ਦੇ ਉਸ ਹਿੱਸੇ ਦੇ ਉੱਪਰ ਲਾਉਣਾ ਹੈ ਜਿੱਥੇ ਤੁਹਾਡੇ ਸਰੀਰ ਦੇ ਉੱਪਰ ਖਾਜ ਹੁੰਦੀ ਹੈ। ਲਾ ਕੇ ਉਸ ਪਾਣੀ ਨੂੰ ਘੱਟੋ ਘੱਟ ਘੰਟੇ ਡੇਢ ਲਈ ਛੱਡ ਦਿਓ। ਉਸ ਤੋਂ ਬਾਅਦ ਤੁਸੀਂ ਕੋਸੇ ਪਾਣੀ ਦੇ ਨਾਲ ਨਹਾਉਣਾ ਹੈ। ਨਹਾਉਣ ਤੋਂ ਬਾਅਦ ਤੁਸੀਂ ਨਾਰੀਅਲ ਦੇ ਤੇਲ ਦੀ ਵਰਤੋਂ ਕਰਨੀ ਹੈ ਆਪਣੇ ਸਰੀਰ ਦੇ ਉੱਪਰ ਲਾਉਣ ਦੇ ਲਈ। ਅਗਰ 100-150 ਗ੍ਰਾਮ ਤੇਲ ਨਾਰੀਅਲ ਦਾ ਹੈ ਤਾਂ ਉਸ ਦੇ ਅੰਦਰ ਤੁਸੀਂ 4 ਤੋਂ 5 ਗ੍ਰਾਮ ਭੀਮਸੈਨੀ ਕਪੂਰ ਜ਼ਰੂਰ ਪਾਉਣਾ ਹੈ ਜੀ। ਭੀਮਸੈਨੀ ਕਪੂਰ 4 ਤੋਂ 5 ਗ੍ਰਾਮ ਚੰਗੀ ਤਰ੍ਹਾਂ ਉਸ ਦੇ ਵਿੱਚ ਰਲਾ ਕੇ ਤੇਲ ਦੇ ਕਪੂਰ ਨੂੰ, ਤਾਂ ਤੁਸੀਂ ਜਿੱਥੇ ਤੁਹਾਡੇ ਸਰੀਰ ਦੇ ਉੱਪਰ ਖਾਜ ਹੁੰਦੀ ਹੈ ਉਸ ਜਗ੍ਹਾ ਤੇ ਉਸ ਤੇਲ ਨੂੰ ਲਗਾ ਲੈਣਾ ਹੈ ਤੇ ਤੁਹਾਡੀ 3-4 ਦਿਨਾਂ ਦੇ ਅੰਦਰ ਅੰਦਰ ਖਾਜ ਜਿਹੜੀ ਹੁੰਦੀ ਹੈ ਉਹ ਖਤਮ ਹੋ ਜਾਏਗੀ। ਜਿਹੜੇ ਮੇਰੇ ਵੀਰਾਂ ਦਾ ਬੁਖਾਰ ਨਾ ਟੁੱਟਦਾ ਹੋਵੇ, ਤੁਸੀਂ ਇਸ ਦੀ ਜੜ੍ਹ ਲੈਣੀ ਹੈ, ਪੁਠਕੰਡੇ ਦੀ ਜੜ੍ਹ ਲੈਣੀ ਹੈ। ਜੜ੍ਹ ਲੈ ਕੇ ਤੁਸੀਂ ਧੋ ਕੇ ਲੱਕ ਤੇ ਰੱਖ ਕੇ ਉਸ ਦੇ ਉੱਪਰ ਕਾਟਨ ਦੇ ਕੱਪੜੇ ਦੇ ਨਾਲ ਉਸ ਨੂੰ ਬੰਨ੍ਹ ਦੇਣਾ ਹੈ। ਤੁਹਾਡਾ ਬੁਖਾਰ ਨਾ ਟੁੱਟਦਾ ਹੋਵੇ, ਭਾਵੇਂ ਵਾਰੀ ਦਾ ਭਾਵੇਂ ਹਰ ਟਾਈਮ ਚੜ੍ਹੇ ਰਹਿੰਦਾ, ਤਾਂ ਬੁਖਾਰ ਤੁਹਾਡਾ 2-2.5 ਘੰਟੇ ਦੇ ਅੰਦਰ ਅੰਦਰ ਇਹ ਤੋੜ ਦੇਗੀ। ਜਿਹੜੇ ਬੱਚਿਆਂ ਨੂੰ ਸੁੱਕੀ ਖਾਂਸੀ ਹੈ ਜਾਂ ਵੀਰਾਂ ਨੂੰ ਸੁੱਕੀ ਖਾਂਸੀ ਹੈ, ਜਾਂਦੀ ਨਹੀਂ, ਤਾਂ ਤੁਸੀਂ ਪੁਠਕੰਡੇ ਦੇ ਆ ਬੀਜ ਲੈਣੇ ਹਨ ਜੀ। ਜਿਹੜੇ ਕੰਡੇ ਨੇ, ਇਹ ਕੰਡੇ ਲੈਣੇ ਹਨ। ਇਹਨਾਂ ਨੂੰ ਤੁਸੀਂ ਤਵੇ ਦੇ ਉੱਪਰ ਚੰਗੀ ਤਰ੍ਹਾਂ ਭਸਮ ਬਣਾਉਣੀ, ਮਤਲਬ ਤਵੇ ਦੇ ਉੱਪਰ ਹੀ ਇਹ ਜਾਲ ਦੇਣੇ ਹਨ ਬੀਜ। ਪਹਿਲਾਂ ਇਹਨਾਂ ਨੂੰ ਤੋੜ ਕੇ ਛਾਵੇਂ ਜ਼ਰੂਰ ਸੁਕਾ ਲਿਓ ਜੀ। ਬੀਜਾਂ ਨੂੰ ਛਾਵੇਂ ਸੁਕਾ ਕੇ 2-3 ਦਿਨ, ਫਿਰ ਇਹਨਾਂ ਨੂੰ ਤਵੇ ਦੇ ਉੱਪਰ ਤੁਸੀਂ ਭਸਮ ਬਣਾ ਲਿਓ। ਤਵੇ ਦੇ ਉੱਪਰ ਹੀ ਜਾਲ ਕੇ ਇਸ ਨੂੰ ਥੱਲੇ ਲਾ ਕੇ ਰਗੜ ਕੇ ਫਿਰ ਇਹਦਾ ਕੱਪੜ ਛਾਣ ਕਰ ਲੈਣਾ ਹੈ ਜੀ। ਕੱਪੜ ਛਾਣ ਕਰਨ ਤੋਂ ਬਾਅਦ ਜਿਹੜੀ ਕੱਪੜੇ ਦੇ ਵਿੱਚੋਂ ਬਾਹਰ ਨਿਕਲੇਗੀ ਭਸਮ, ਉਸ ਭਸਮ ਨੂੰ ਤੁਸੀਂ ਵਰਤਣਾ ਹੈ। 1 ਗ੍ਰਾਮ ਦੀ ਮਾਤਰਾ 'ਚ ਤੁਸੀਂ ਬੱਚੇ ਨੂੰ ਦੇਣੀ ਹੈ ਜੀ। ਇੱਕ ਚਮਚ ਸ਼ਹਿਦ ਦੇ ਅੰਦਰ ਘੋਲ ਕੇ ਬੱਚੇ ਨੂੰ ਚਟਾ ਦਿਓ। ਤੇ ਜੇ ਵੱਡੀ ਉਮਰ ਦੇ ਮੇਰੇ ਵੀਰ ਨੇ, ਉਹ 1.5 ਤੋਂ 2 ਗ੍ਰਾਮ ਦੀ ਮਾਤਰਾ ਇੱਕ ਚਮਚ ਸ਼ਹਿਦ ਦੇ ਅੰਦਰ ਰਲਾ ਕੇ ਲੈਣ ਤੇ ਉੱਪਰੋਂ 15-20 ਮਿੰਟ ਬਾਅਦ ਕੋਸਾ ਦੁੱਧ ਪੀ ਸਕਦੇ ਹਨ। ਤੇ ਬੱਚੇ ਨੂੰ ਵੀ ਕੋਈ 15-20 ਮਿੰਟ ਬਾਅਦ ਕੋਈ ਕੋਸੀ ਜਿਹੀ ਚੀਜ਼ ਪਿਆ ਦੇਣੀ ਹੈ, ਚਾਹੇ ਦੁੱਧ ਜਾਂ ਚਾਹ ਜਾਂ ਪਾਣੀ।
ਤਾਂ ਤੁਹਾਡੀ ਖਾਂਸੀ ਹੈ ਜਿਹੜੀ 2-3 ਦਿਨਾਂ ਦੇ ਅੰਦਰ ਖਤਮ ਹੋ ਜਾਏਗੀ। ਬਹੁਤੇ ਵੀਰਾਂ ਭੈਣਾਂ ਦੇ ਕਮੈਂਟ ਆਉਂਦੇ ਹਨ, ਬਹੁਤ ਵੀਰ ਭੈਣਾਂ ਦੇ ਗੱਲਾਂ ਦਾ ਜਵਾਬ ਦੇ ਵੀ ਸਕਦੇ ਆ, ਨਹੀਂ ਵੀ ਦੇ ਹੁੰਦਾ। ਜੇ ਤੁਸੀਂ ਨੁਸਖੇ ਕਿਸੇ ਵੈਦ ਜਾਂ ਹਕੀਮ ਦੀ ਮਦਦ ਦੇ ਨਾਲ ਵਰਤਣਾ ਚਾਹੁੰਦੇ ਹੋ ਤਾਂ ਤੁਸੀਂ ਉਹਨਾਂ ਦੀ ਜਾਣਕਾਰੀ ਉਹਨਾਂ ਤੋਂ ਲੈ ਸਕਦੇ ਹੋ। ਫਿਰ ਕਿਸੇ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ।